ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸਾਡੇ ਵੱਲੋਂ ਇਸ ਚੈਨਲ ਰਾਹੀਂ ਸਮੇਂ-ਸਮੇਂ ਤੇ ਨਿਕਲਣ ਵਾਲੀ ਸਰਕਾਰੀ ਨੌਕਰੀਆਂ ਸੰਬੰਧੀ ਜਾਣਕਾਰੀ ਸ਼ੇਅਰ ਕੀਤੀ ਜਾਂਦੀ ਹੈ ਅਤੇ ਫ੍ਰੀ ਸਟੱਡੀ ਮਟੀਰੀਅਲ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਸੀਂ ਵੀ ਇਸ ਦਾ ਲਾਭ ਲੈ ਸਕੋ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਬਾਰ੍ਹਵੀਂ ਪਾਸ ਉਮੀਦਵਾਰਾਂ ਲਈ ਹੈ ਜੋ ਕਿ ਸਰਕਾਰੀ ਨੌਕਰੀ ਕਰਨ ਦੇ ਚਾਹਵਾਨ ਹਨ। Staff Selection Commission of India ਵੱਲੋਂ ਬਾਰ੍ਹਵੀਂ ਪਾਸ ਉਮੀਦਵਾਰਾਂ ਲਈ ਕਲਰਕਾਂ ਅਤੇ ਡਾਟਾ ਐਂਟਰੀ ਆਪਰੇਟਰਾਂ ਦੀਆਂ ਸਤਾਰਾਂ ਸੌ ਬਾਰਾਂ ਪੋਸਟਾਂ ਦੀ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਨੋਟੀਫਿਕੇਸ਼ਨ ਅਨੁਸਾਰ ਇਨ੍ਹਾਂ ਪੋਸਟਾਂ ਲਈ ਅਪਲਾਈ ਕਰਨ ਦੀ ਲਾਸਟ ਡੇਟ ਸੱਤ ਪੰਜ ਦੋ ਹਜ਼ਾਰ ਚੌਵੀ ਹੈ। ਇਹਨਾਂ ਪੋਸਟਾਂ ਲਈ ਕੰਪਿਊਟਰ ਬੇਸਡ ਪੇਪਰ ਜੂਨ ਜੁਲਾਈ ਦੇ ਮਹੀਨੇ ਵਿੱਚ ਲਿਆ ਜਾਵੇਗਾ। ਲੋਅਰ ਡਿਵੀਜ਼ਨ ਕਲਰਕ ਲਈ ਤਨਖਾਹ ਸਕੇਲ ਉੱਨੀ ਨੌ ਸੌ ਅਤੇ ਡਾਟਾ ਐਂਟਰੀ ਆਪਰੇਟਰਾਂ ਲਈ ਤਨਖਾਹ ਸਕੇਲ ਪੱਚੀ ਪੰਜ ਸੌ ਹੋਵੇਗਾ। ਪੋਸਟਾਂ ਦੀ ਕੁੱਲ ਗਿਣਤੀ ਸੈਂਤੀ ਸੌ ਬਾਰਾਂ ਹੈ। ਇਹਨਾਂ ਪੋਸਟਾਂ ਲਈ ਏਜ ਲਿਮਿਟ ਅਠਾਰਾਂ ਤੋਂ ਸਤਾਈ ਸਾਲ ਹੈ। ਡਾਟਾ ਐਂਟਰੀ ਆਪਰੇਟਰ ਲਈ ਐਜੂਕੇਸ਼ਨਲ ਕੁਆਲੀਫਿਕੇਸ਼ਨ ਬਾਰ੍ਹਵੀਂ ਜਮਾਤ ਸਾਇੰਸ ਅਤੇ ਮੈਥ ਵਿਸ਼ੇ ਨਾਲ ਪਾਸ ਕੀਤੀ ਹੋਣੀ ਲਾਜ਼ਮੀ ਹੈ। ਲੋਅਰ ਡਿਵੀਜ਼ਨ ਕਲਰਕ ਲਈ ਬਾਰ੍ਹਵੀਂ ਜਮਾਤ ਕਿਸੇ ਵੀ ਵਿਸ਼ੇ ਵਿੱਚ ਪਾਸ ਕੀਤੀ ਹੋਣੀ ਚਾਹੀਦੀ ਹੈ। ਇਹਨਾਂ ਪੋਸਟਾਂ ਲਈ ਅਪਲਾਈ ਕਰਨ ਵਾਸਤੇ ਸਟਾਫ ਸਿਲੈਕਸ਼ਨ ਕਮਿਸ਼ਨ ਦੀ ਵੈਬਸਾਈਟ W W W dot S S C dot G O V dot I N ਤੇ ਜਾ ਕੇ ਵਨ ਟਾਈਮ ਰਜਿਸਟ੍ਰੇਸ਼ਨ ਕਰਕੇ ਔਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। ਵੈਬਸਾਈਟ ਅਤੇ Detailed Notification ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਇਹਨਾਂ ਪੋਸਟਾਂ ਲਈ ਅਪਲਾਈ ਕਰਨ ਵਾਸਤੇ ਸੌ ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਹੈ। ਕੁਝ ਕੁ ਕੈਟੇਗਰੀ ਦੇ ਉਮੀਦਵਾਰਾਂ ਲਈ ਇਸ ਵਿੱਚ ਛੋਟ ਵੀ ਦਿੱਤੀ ਗਈ ਹੈ। ਕੰਪਿਊਟਰ ਬੇਸਡ ਪੇਪਰ ਦੋ ਟੀਅਰ ਵਿੱਚ ਲਿਆ ਜਾਣਾ ਹੈ। ਟੀਅਰ ਇੱਕ ਦਾ ਪੇਪਰ ਜੂਨ ਜੁਲਾਈ ਦੇ ਮਹੀਨੇ ਵਿੱਚ ਲਿਆ ਜਾਵੇਗਾ। ਟੀਅਰ ਇੱਕ ਵਿੱਚ ਹੋਣ ਵਾਲੇ ਪੇਪਰਾਂ ਦਾ ਪੈਟਰਨ ਇਸ ਟੇਬਲ ਅਨੁਸਾਰ ਹੋਵੇਗਾ। ਇਸ ਪੇਪਰ ਵਿੱਚ ਗਲਤ ਉੱਤਰ ਲਈ ਪੁਆਇੰਟ ਪੰਜ ਨੰਬਰ ਦੀ ਨੈਗੇਟਿਵ ਮਾਰਕਿੰਗ ਵੀ ਹੋਵੇਗੀ। ਟੀਅਰ ਦੋ ਟੀਅਰ ਦੋ ਦੇ ਪੇਪਰ ਦੀ ਮਿਤੀ ਸੰਬੰਧੀ ਹਜੇ ਜ਼ਿਕਰ ਨਹੀਂ ਕੀਤਾ ਗਿਆ ਹੈ, ਪਰ ਇਸ ਵਿੱਚ ਲਈ ਜਾਣ ਵਾਲੇ ਪੇਪਰ ਦੇ ਪੈਟਰਨ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਇਸ ਟੇਬਲ ਅਨੁਸਾਰ ਹੈ।
ਕੰਪਿਊਟਰ ਬੇਸਡ ਟੈਸਟ ਤੋਂ ਇਲਾਵਾ ਇੱਕ ਟਾਈਪਿੰਗ ਟੈਸਟ ਵੀ ਲਿਆ ਜਾਣਾ ਹੈ, ਜਿਸ ਦੀ ਡਿਟੇਲ ਇਸ ਅਨੁਸਾਰ ਹੈ। ਟੀਅਰ ਇੱਕ ਅਤੇ ਟੀਅਰ ਦੋ ਦਾ ਸਿਲੇਬਸ ਇਸ ਅਨੁਸਾਰ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਅਤੇ ਹੋਰ ਆਉਣ ਵਾਲੀਆਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।